ਆ ਦੇਖੋ ਜੀ, ਪ੍ਰਧਾਨ ਜੀ ਕਿੱਥੇ ਬੈਠੇ ਨੇ, ਬੋਰਿਆਂ ਤੇ ਬੈਠਣਾ ਪੈ ਗਿਆ ਅਗਲੇ ਨੂੰ ਇਸ ਟਾਈਮ। ਇਹ ਜਿਹੇ ਹਾਲਾਤ ਹੋਏ ਹੋਏ ਇਸ ਟਾਈਮ।
ਇਧਰੋਂ ਲਓ, ਇਧਰੋਂ।
ਆ ਦੇਖੋ ਜੀ, ਪ੍ਰਧਾਨ ਜੀ ਬੈਠੇ ਕਿੱਥੇ, ਦੇਖੋ ਹੁਣ ਥੱਕ ਕੇ ਵਿਚਾਰੇ, ਸਵੇਰ ਦੇ ਲੱਗੇ ਪਏ ਆ ਉਰੇ। ਪ੍ਰਧਾਨ ਜੀ, ਹੁਣ ਰਾਤ ਹੋ ਗਈ, ਤੁਸੀਂ ਇਸ ਟਾਈਮ ਲੱਗੇ ਹੋਏ ਹੋ, ਕੱਲ ਵੀ ਲੱਗੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਰਕੇਸ਼ ਜੀ, ਜਿਹੜਾ ਇਹ ਸਮਾਂ ਹੈ ਨਾ, ਇਹ ਬਹੁਤ ਜ਼ਿਆਦਾ ਕਰੂਸ਼ਲ ਸਮਾਂ ਹੈ ਸਾਡੇ ਸ਼ਹਿਰ ਵਾਸਤੇ, ਸਾਡੇ ਵਾਸਤੇ। ਔਰ ਅਸੀਂ ਆਪਣੀ ਪੂਰੀ ਡਿਊਟੀ ਨੂੰ ਸਮਝ ਕੇ ਕੱਲ ਸਵੇਰ ਤੋਂ ਲਗਾਤਾਰ ਆਪਣੇ ਜਿਹੜੇ ਕਰਮਚਾਰੀ ਨੇ ਨਗਰ ਕੌਂਸਲ ਦੇ, ਉਸ ਤੋਂ ਇਲਾਵਾ ਅਸੀਂ ਪ੍ਰਾਈਵੇਟ ਲੇਬਰ ਵੀ ਹਾਇਰ ਕਰੀ ਹੋਈ ਹੈ ਔਰ ਮੇਰੇ ਜਿੰਨੇ ਮੇਰੇ ਸਾਥੀ ਕਾਉਂਸਲਰ ਹੈਗੇ ਆ, ਮਤਲਬ ਪੂਰਾ ਅਸੀਂ ਨਿਗਰਾਨੀ ਕਰਕੇ, ਬਾਕੀ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਵੀ ਪਾਣੀ ਦੀ ਸਥਿਤੀ ਪਿੱਛੋਂ ਕੀ ਹੈਗੀ, ਕਿੰਨਾ ਆ ਰਿਹਾ, ਕਿੰਨਾ ਜਾ ਰਿਹਾ, ਉਹ ਅਸੀਂ ਸਾਰਾ ਕਰਕੇ ਅਸੀਂ ਆਪਣੀ ਡਿਊਟੀ ਕਰ ਰਹੇ ਆ। ਰਾਤ ਵੀ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਅਸੀਂ 11 ਵਜੇ ਇੱਥੋਂ ਗਏ ਆ, ਸਾਨੂੰ 1 ਵਜੇ ਫੇਰ ਫੋਨ ਆ ਗਿਆ ਵੀ ਪਾਣੀ ਵੱਧ ਗਿਆ। ਅਸੀਂ ਪਹੁੰਚੇ, ਜਾ ਕੇ ਡਰੇਨੇਜ ਵਿਭਾਗ ਵਾਲਿਆਂ ਨਾਲ ਸੰਪਰਕ ਕੀਤਾ, ਜੇਈ ਸਾਹਿਬ ਨਾਲ ਉੱਥੇ ਤੇ ਉਹਨਾਂ ਨੇ ਦੱਸਿਆ ਕਿ ਜਨਸੂਏ ਸਾਡੇ ਕੱਟੇ ਪਏ ਆ, ਵੀ ਸਾਡੇ ਕੋਲ ਤੁਸੀਂ ਆਰਜੀ ਤੌਰ ਤੇ ਲੈ ਲਓ, ਸਵੇਰੇ ਸਾਨੂੰ ਵਾਪਸ ਕਰ ਦਿਓ, ਕਿਉਂਕਿ ਉਹਨਾਂ ਨੇ ਆਪਣੀ ਲੋੜ ਵਾਸਤੇ ਰੱਖੇ ਸੀ। ਰਾਤ ਨੂੰ ਹੀ ਅਸੀਂ ਟਰਾਲੀ ਭੇਜ ਕੇ, ਲੇਬਰ ਭੇਜ ਕੇ, ਉੱਥੋਂ ਕੱਟੇ ਚੁਕਾ ਕੇ ਇਸ ਪੁਆਇੰਟ ਨੂੰ ਸੇਫ ਕਰਿਆ। ਔਰ ਉਸ ਤੋਂ ਬਾਅਦ ਸਵੇਰ ਤੋਂ ਅਸੀਂ ਫੇਰ ਤੇ ਖੜੇ ਆ। ਇਹ ਤੁਸੀਂ ਦੇਖ ਲਓ, ਸਾਰਾ ਪ੍ਰਬੰਧ ਕਰਿਆ। ਉਰੇ ਪਰਲੀ ਸਾਈਡ ਸੀਗਾ ਕੁਝ ਸੰਭਾਵਨਾ, ਜਗ੍ਹਾ ਨੀਵੀਂ ਸੀ, ਪਾਣੀ ਨੇੜੇ ਲੱਗ ਗਿਆ ਸੀਗਾ, ਉਹ ਵੀ ਕਰਿਆ। ਸਾਡਾ ਸੀਵਰੇਜ ਬੋਰਡ ਦੀ ਕੋਈ ਸਮੱਸਿਆ ਸੀਗੀ, ਉਹ ਵੀ ਅਸੀਂ ਪੂਰੀ ਸਮਝੀ। ਔਰ ਅਸੀਂ ਦੇਖਿਆ ਵੀ ਜਦ ਤੱਕ ਅਸੀਂ ਟਰੈਕਟਰ ਨਹੀਂ ਲਾਵਾਂਗੇ, ਸਾਡੀ ਸਮੱਸਿਆ ਦਾ ਹੱਲ ਨਹੀਂ ਹੋਣਾ। ਕੱਲ ਤੁਸੀਂ ਦੇਖ ਲਓ, ਕੱਲ ਇੱਕ ਟਰੈਕਟਰ ਸੀਗਾ, ਅੱਜ ਤਿੰਨ ਟਰੈਕਟਰ ਲੱਗ ਰਹੇ ਨੇ। ਇਹ ਦੇਖ ਲਓ ਤੁਸੀਂ, ਚੱਲ ਰਿਹਾ ਸਾਰਾ ਕੁਝ। ਜਿਹੜਾ ਇਹ ਪਾਣੀ ਪੁਰਾਣੇ ਰਾਜਪੁਰੇ ਦਾ ਏਰੀਆ, ਸਾਰਾ ਪਾਣੀ ਜਿਹੜਾ ਹੈਗਾ ਉਰੇ ਇਕੱਠਾ ਹੋ ਜਾਂਦਾ ਔਰ ਇਹਨੂੰ ਅਸੀਂ ਪਾਈਪ ਰਾਹੀਂ ਅੱਗੇ ਨਹੀਂ ਸੱਟ ਸਕਦੇ, ਪਾਣੀ ਜ਼ਿਆਦਾ ਵੱਧ ਗਿਆ, ਵੱਧ ਗਿਆ। ਇਹ ਹੁਣ ਚੱਕ ਕੇ ਅਸੀਂ ਉੱਪਰ ਗੇਰ ਰਹੇ ਆ। ਬਾਕੀ ਕੁਝ ਦੇਰ ਪਹਿਲਾਂ ਮੈਂ ਇੱਕ ਚੈਨਲ ਦੇਖ ਰਿਹਾ ਸੀਗਾ, ਸਾਡੇ ਇੱਕ ਸੱਜਣ ਦੱਸ ਰਹੇ ਸੀ ਵੀ ਨਗਰ ਕੌਂਸਲ ਨੇ ਪ੍ਰਬੰਧ ਨਹੀਂ ਕੀਤੇ ਉਰੇ ਜਿਹੜਾ ਪੱਕਾ ਜਿਹੜਾ ਸਲੂਜ ਵਾਲ ਗੇਟ ਲਗਾਉਣ ਦੇ। ਸਾਡੇ ਸਾਰੇ ਪ੍ਰਬੰਧ ਹੋਏ ਪਏ ਆ। ਮੈਂ ਦੱਸਣਾ ਚਾਹੁੰਦਾ, ਕਿਉਂਕਿ ਸਰਕਾਰ ਦੇ ਕੰਮ ਨੇ, ਅਧਿਕਾਰੀ ਜਿਹੜੇ ਹੈਗੇ ਆ, ਤੁਹਾਨੂੰ ਪਤਾ ਵੀ ਕੀੜੀ ਦੀ ਚਾਲ ਚੱਲਦੇ ਆ।
ਉਸ ਨੂੰ ਮੁੱਖ ਰੱਖਦੇ ਹੋਏ ਪ੍ਰੋਸੈਸ 'ਚ ਜਿਹੜਾ ਉਹਨਾਂ ਨੇ ਸਮਾਂ ਲਗਾਇਆ। ਸਾਡੇ ਹੁਣ ਟੈਂਡਰ ਹੋ ਚੁੱਕੇ ਆ, ਵਰਕ ਆਰਡਰ ਹੋ ਚੁੱਕੇ ਆ, ਕਿਉਂਕਿ ਬਾਰਿਸ਼ ਮੌਸਮ ਨੇੜੇ ਸੀਗੀ ਔਰ ਇਹ ਭਵਿੱਖਬਾਣੀ ਹੋ ਚੁੱਕੀ ਸੀ ਵੀ ਬਾਰਿਸ਼ਾਂ ਬਹੁਤ ਜ਼ਿਆਦਾ ਆ ਰਹੀਆਂ ਇਸ ਵਾਰ ਹੋਣੀਆਂ ਨੇ, ਤਾਂ ਇਸ ਕਰਕੇ ਅਸੀਂ ਇੱਥੇ ਛੇੜਛਾੜ ਨਹੀਂ ਕੀਤੀ, ਕਿਉਂਕਿ ਹੁਣ ਅਸੀਂ ਅੱਜ ਇਹਨੂੰ ਸਥਿਤੀ ਕੰਟਰੋਲ ਕਰਨ ਦੇ ਲਾਇਕ ਹੈਗੇ ਆ। ਜੇ ਅਸੀਂ ਇੱਥੇ ਪੱਟ ਪਟਾਈ ਕਰ ਦਿੰਦੇ, ਸ਼ਾਇਦ ਇਹ ਸਥਿਤੀ ਕੰਟਰੋਲ ਨਾ ਹੁੰਦੀ, ਕਿਉਂਕਿ ਇਹ ਸਾਰਾ ਕੁਝ ਹੀ ਹੁਣ ਆਪਾਂ ਦੇਖਾਂਗੇ, ਚਲੋ ਸੁੱਖ ਸ਼ਾਂਤੀ ਨਾਲ ਇਹ ਟਾਈਮ ਲੰਘ ਜੂਗਾ, ਤਾਂ ਨਾਲ ਦੀ ਨਾਲ ਜਿਹੜਾ ਇੱਥੇ ਜਿਹੜਾ ਕੰਮ ਹੈਗਾ, ਇਹਨੂੰ ਪਰਮਾਨੈਂਟ ਇਲਾਜ ਦਾ ਕੰਮ ਉਹ ਸ਼ੁਰੂ ਹੋ ਜਾਏਗਾ। ਸਰਕਾਰੀ ਕਾਰਵਾਈਆਂ ਵਿੱਚ ਸਮਾਂ ਲੱਗਦਾ, ਗੱਲਾਂ ਕਰਨੀਆਂ ਬੜੀ ਸੌਖੀਆਂ ਹੁੰਦੀਆਂ ਨੇ। ਜਦੋਂ ਅਧਿਕਾਰੀਆਂ ਕੋਲ ਫਾਈਲ ਜਾਂਦੀ ਹੈ, ਫਾਈਲਾਂ ਕੋਈ ਕੱਢ ਕੇ ਰਾਜੀ ਨਹੀਂ ਹੈ। ਸਾਨੂੰ ਕੋਈ ਸਰਕਾਰ ਦੀ ਬਹੁਤੀ ਸਪੋਰਟ ਨਹੀਂ ਹੁੰਦੀ ਕਿ ਅਸੀਂ ਕਿਸੇ ਨੂੰ ਕਹਿ ਕੇ ਅਧਿਕਾਰੀਆਂ ਨੂੰ ਜ਼ੋਰ ਪਾ ਕੇ ਅਸੀਂ ਕੰਮ ਪਾਸ ਕਰਾ ਲਈਏ। ਤਾਂ ਮੇਰੀ ਤਾਂ ਹੁਣ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈਗੀ ਆ ਕਿ ਚੌਕਸ ਰਹੋ, ਪਰ ਫਿਲਹਾਲ ਬੜੀ ਜਲਦੀ ਕੋਈ ਨੁਕਸਾਨ ਵਾਲਾ ਕੋਈ ਸੀਨ ਨਹੀਂ ਹੈ। ਅਸੀਂ ਖੜੇ ਆ, ਜੋ ਬਿਹਤਰ ਹੋ ਸਕਦਾ ਅਸੀਂ ਉਹ ਕਰ ਰਹੇ ਆ, ਤਾਂ ਪਰਮਾਤਮਾ ਦੀ ਮਿਹਰ ਰਹੇਗੀ ਔਰ ਜਿਵੇਂ ਮੌਸਮ ਸਾਫ਼ ਹੋ ਗਿਆ, ਕੱਲ੍ਹ ਤੱਕ ਸ਼ਾਇਦ ਸਥਿਤੀ ਸੁਧਰ ਜਾਏਗੀ। ਸਾਡੀ ਤਾਂ ਪਰਮਪਿਤਾ ਪਰਮਾਤਮਾ ਅੱਗੇ ਬੇਨਤੀ ਹੈਗੀ ਹੈ ਕਿ ਸਾਡਾ ਸ਼ਹਿਰ ਵੀ ਸੁਰੱਖਿਅਤ ਰਹੇ, ਸਾਡਾ ਇਲਾਕਾ ਸੁਰੱਖਿਅਤ ਰਹੇ। ਉਹ ਜਿਹੜੇ ਪਰਲੀ ਸਾਈਡ ਦੇ ਉੱਤੇ ਅੰਮ੍ਰਿਤਸਰ ਸਾਈਡ, ਫਿਰੋਜ਼ਪੁਰ ਸਾਈਡ ਤੇ ਕਪੂਰਥਲਾ ਸਾਈਡ ਜਿਹੜਾ ਵੀ ਲੋਕਾਂ ਦਾ ਨੁਕਸਾਨ ਹੋ ਰਿਹਾ, ਪਰਮਾਤਮਾ ਉਹਨੂੰ ਜਲਦੀ ਕਿਰਪਾ ਕਰਕੇ ਉਹਨਾਂ ਦੇ ਠੱਲ ਪਾਵੇ ਤਾਂ ਕਿ ਉਹ ਲੋਕ ਆਪਣੀ ਆਮ ਜ਼ਿੰਦਗੀ ਵੱਲ ਮੁੜ ਸਕਣ। ਵੱਧ ਤੋਂ ਵੱਧ ਸਾਰੇ ਆਪਾਂ ਉਹਨਾਂ ਦੀ ਮਦਦ ਕਰੀਏ, ਇਹ ਸਾਡੀ ਲੋਕਾਂ ਨੂੰ ਗੁਜ਼ਾਰਿਸ਼ ਹੈਗੀ ਆ। ਔਰ ਮੇਰੇ ਸਾਥੀ ਖੜੇ ਸੁਨੀਲ ਪੁਰੀ ਜੀ, ਇਹ ਬਿਮਾਰ ਹੋ ਗਏ, ਫੇਰ ਵੀ ਇਹ ਰਾਤ ਵੀ ਕਹਿੰਦੇ ਵੀ ਮੈਂ ਨਾਲ ਖੜਾ ਜੀ, ਅੱਜ ਸਵੇਰ ਦੇ ਵੀ ਹਿਲੇ ਨਹੀਂ ਇੱਥੋਂ। 2 ਮਿੰਟ ਇਹ ਵੀ ਆਪਣੀ ਗੱਲ ਕਰਨਗੇ।
ਕੁਛ ਆ ਕੱਟੇ ਪਏ ਨੇ, ਲਿਆ ਕੇ ਰੱਖੇ ਹੋਏ ਆ, ਹੁਣ ਵੀ ਕੱਟੇ ਫਾਲਤੂ ਮੰਗਾ ਕੇ ਰੱਖੇ ਹੋਏ ਆ। ਅਸੀਂ ਕੱਟੇ ਲਾ ਕੇ ਜਾਂਦੇ ਆ ਤੇ ਉਹ ਨਕਲੀ ਬੰਦੇ ਸੋਸ਼ਲ ਮੀਡੀਆ ਦੇ ਅੰਦਰ ਆਪਣਾ ਪ੍ਰਚਾਰ ਕਰਦੇ ਆ ਕਿ ਅਸੀਂ ਇਹ ਕੱਟੇ ਲਾਏ ਆ। ਉਹ ਬਸ ਫੋਟੋ ਖਿਚਾਉਂਦੇ ਆ, ਫੋਟੋ ਖਿਚਾ ਕੇ ਚਲੇ ਜਾਂਦੇ ਆ। ਔਰ ਤੁਸੀਂ ਆਹ ਦੇਖ ਲਓ, 7:30 ਦਾ ਸਮਾਂ ਹੋ ਗਿਆ, ਰਾਤ ਵੀ ਪ੍ਰਧਾਨ ਜੀ ਇੱਥੋਂ 1:30 ਵਜੇ ਗਏ ਆ। ਔਰ ਇੱਥੇ ਆ ਕੇ ਪਬਲਿਕ ਵੀ ਦੇਖ ਰਹੀ ਹੈ ਵੀ ਕਿਹੜਾ ਬੰਦਾ ਕੰਮ ਕਰ ਰਿਹਾ। ਪ੍ਰਧਾਨ ਜੀ ਦਿਲੋਂ ਤਨ ਮਨ ਧਨ ਨਾਲ ਲੱਗੇ ਹੋਏ ਆ, ਪੂਰੀ ਸੇਵਾ ਕਰ ਰਹੇ ਆ। ਤੇ ਮੈਂ ਇਹੋ ਜਿਹੇ ਨਕਲੀ ਜਿਹੜੇ ਬੰਦੇ ਇਹੋ ਜਿਹੇ ਫੋਟੋ ਖਿਚਵਾ ਕੇ ਕਰਦੇ ਆ ਕੰਮ, ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਪ੍ਰਮਾਤਮਾ ਨੂੰ ਜਾਨ ਦੇਣੀ ਹੈ, ਪ੍ਰਮਾਤਮਾ ਨੂੰ ਮੰਨਣੇ ਵਾਲੇ ਹੋ, ਸਹੀ ਗੱਲ ਕਰੋ। ਆ ਜਿਹੜੇ ਮਿਹਨਤ ਕਰ ਰਹੇ ਆ ਅਸੀਂ, ਆ ਦੇਖੋ ਲੋਕ ਵੀ ਦੇਖ ਰਹੇ ਆ ਸਾਨੂੰ, ਆ ਟਰੈਕਟਰ ਟਰਾਲੀਆਂ ਚੱਲ ਰਹੀਆਂ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।